ਕੌਣ 2 ਲੱਖ ਰੁਪਈਆਂ ਦਾ 4 ਕਿੱਲਿਆਂ ਦੀ ਕਣਕ ਵਢਾ ਕੇ ਨੁਕਸਾਨ ਕਰਦਾ ਗਾ ਅੱਜ ਦੇ ਸਮੇਂ? ਬਈ ਇਹ ਕੋਈ ਮਜਬੂਰੀ ਵੀ ਨਹੀਂ ਸੀ, ਕੁਝ ਨਹੀਂ ਸੀ। ਕਾਰਨਾਂ ਦਾ ਮਿੱਤਰੋ ਇਹਦੇ ਵਿੱਚ ਅਸਲ ਆਹ ਸੀ। ਮਿੱਤਰੋ, ਆਪਾਂ ਅੱਜ ਗੱਲ ਕਰਦੇ ਹਾਂ ਜਿਹੜੀ ਕੱਲ ਆਪਾਂ ਵੀਡੀਓ ਪਾਈ ਸੀ, ਇੱਕ ਕਿਸਾਨ ਭਰਾ ਆਪਣੀ 4 ਕਿੱਲੇ ਹਰੀ ਕਣਕ ਵਢਾਈ ਤੁਰਿਆ ਆਉਂਦਾ ਹੈ। ਬਹੁਤ ਵੱਡੇ ਦਿਲ ਵਾਲਾ ਆਪਾਂ ਮੰਨਦੇ ਸੀ ਵੀ ਇਹਦੇ ਪਿੱਛੇ ਕੀ ਕਾਰਨ ਸੀ। ਹੋਇਆ ਕੀ ਜੀ, ਆਪਾਂ ਉਸ ਪਿੰਡ ਦੇ ਰਸਤੇ ਉੱਤੋਂ ਦੀ ਲੰਘ ਰਹੇ ਸੀ, ਲੰਘਦਿਆਂ ਨੂੰ ਜਦੋਂ ਨਜ਼ਰ ਪਈ ਵੀ ਇੱਥੇ ਕਣਕ ਵੱਢੀ ਜਾਂਦੇ ਆ, ਕੁਝ ਕਿਸਾਨ ਭਰਾਵਾਂ ਨੂੰ ਜਦੋਂ ਪੁੱਛਿਆ, ਉਹ ਕਹਿੰਦੇ ਜੀ ਤੁਸੀਂ ਖੇਤ ਦੇ ਵਿੱਚ ਚੱਲ ਜਾ ਕੇ ਪੁੱਛ ਲਓ। ਜਦੋਂ ਅਸੀਂ ਜੀ ਖੇਤ ਦੇ ਵਿੱਚ ਪਹੁੰਚੇ, ਉੱਥੇ ਗੱਲਬਾਤ ਕੀਤੀ, ਉਹ ਕਹਿੰਦੇ ਜੀ ਸਾਨੂੰ ਇਸ ਚੀਜ਼ ਦਾ ਬਿਲਕੁਲ ਵੀ ਨਹੀਂ ਪਤਾ। ਤੁਸੀਂ ਵੀਡੀਓ ਸੁਣ ਸਕਦੇ ਹੋ ਵੀ ਕਿਉਂ ਇਹ ਕਣਕ ਵੱਢੀ ਜਾ ਰਹੀ ਹੈ, ਕਿਉਂ ਕਿਸਾਨ ਭਰਾ ਵਢਾਉਂਦਾ ਹੈ, ਅਸੀਂ ਐਵੇਂ ਨਹੀਂ ਕਹਿ ਸਕਦੇ ਵੀ ਇਹਦੇ ਪਿੱਛੇ ਕੀ ਕਾਰਨ ਆ। ਤਾਂ ਮਿੱਤਰੋ, ਵੱਡੀ ਗੱਲ ਇਹ ਆ ਵੀ ਜੇਕਰ ਆਪਾਂ ਕੋਈ ਘਰੇ ਸਾਧਨ, ਟਰੈਕਟਰ, ਮੋਟਰਸਾਈਕਲ ਲਿਆਉਂਦੇ ਆ, ਜ਼ਿਆਦਾਤਰ ਘਰ ਉਹ ਵੀ ਨਹੀਂ ਦੱਸਦੇ ਵੀ ਆਪਾਂ ਨੂੰ ਕੀ ਹੁੰਦਾ, ਕਈ ਵਾਰੀ ਲਿਆਂਦਾ ਹੀ ਨਾ ਜਾਂਦਾ ਹੋਵੇ ਜਾਂ ਸਰਕਲ ਹੀ ਨਾ ਵਿਗੜ ਜੇ, ਆਪਾਂ ਪਹਿਲਾਂ ਅਫਵਾਹ ਕਿਉਂ ਉਡਾਉਣੀ ਆ। ਤਾਂ ਉਹੀ ਗੱਲ ਉਸ ਕਿਸਾਨ ਭਰਾ ਦੀ ਸੀ। ਉਸ ਕਿਸਾਨ ਭਰਾ ਨੇ ਜਿਹਨੂੰ ਆਪਾਂ ਕਹਿ ਦਿੰਦੇ ਨੈੱਟ ਪੋਲੀ ਹਾਊਸ ਲਵਾਉਣਾ ਸੀਗਾ, ਪੋਲੀ ਹਾਊਸ ਲਵਾ ਕੇ ਉਹਨਾਂ ਨੇ ਜੀ ਉਸ ਦੇ ਵਿੱਚ ਖੀਰਿਆਂ ਦੀ ਖੇਤੀ ਕਰਨੀ ਸੀਗੀ, ਤਾਂ ਉਹੀ ਉਹਨਾਂ ਨੇ ਸਰਕਲ ਕਰਨਾ ਸੀਗਾ। ਹੁਣ ਉਸੇ ਕਰਕੇ ਉਹਦਾ ਸਮਾਂ ਆਇਆ ਪਿਆ ਸੀ ਫਾਈਲ ਵਗੈਰਾ, ਤਾਂ ਉਹਨਾਂ ਨੇ ਬਈ 4 ਕਿੱਲੇ ਜਿਹੜੀ ਕਿ ਹਰੀ ਭਰੀ ਆਪਣੀ ਕਣਕ ਦਾ ਨੁਕਸਾਨ ਕਰਾਇਆ ਤੇ ਵਢਾਈ। ਹੁਣ ਕੁਝ ਕਿਸਾਨ ਭਰਾ ਕਹਿਣਗੇ ਇੱਕ ਮਹੀਨਾ ਰੁਕ ਜਾਂਦਾ ਤਾਂ ਕੀ ਹੁੰਦਾ ਸੀਗਾ, ਝਾੜ ਤਾਂ ਲੈ ਲੈਂਦਾ, ਕਿਉਂਕਿ ਬਈ ਇਹ ਜਿਹੜੀਆਂ ਗੱਲਾਂ ਉਸ ਕਿਸਾਨ ਭਰਾ ਨੂੰ ਵੀ ਪਤਾ ਸੀ ਜਿਹਨੇ ਇਹ ਕਣਕ ਦਾ ਨੁਕਸਾਨ ਕਰਾਇਆ ਤੇ ਆਪਦੀ ਕਣਕ ਵਢਾਈ। ਤਾਂ ਇਹਦੇ ਪਿੱਛੇ ਮਿੱਤਰੋ ਇਹ ਕਾਰਨ ਸੀਗਾ। ਅਸੀਂ ਜਿੰਨੀ ਜਾਣਕਾਰੀ ਉੱਥੋਂ ਮਿਲੀ ਸੀ ਮੌਕੇ ਦੀ ਤੁਹਾਨੂੰ ਉਹੀ ਦੱਸੀ ਸੀ, ਅਸੀਂ ਨਾ ਉਹਦੇ ਵਿੱਚ ਵਧਾਇਆ ਸੀ ਕੁਛ ਤੇ ਨਾ ਅਸੀਂ ਘਟਾਇਆ ਸੀ ਮਿੱਤਰੋ। ਤਾਂ ਵੀਡੀਓ ਵਾਇਰਲ ਹੋਈ, ਕੁਝ ਭਰਾ ਕਹਿੰਦੇ ਤੁਸੀਂ ਅਫਵਾਹ ਉਡਾਤੀ, ਇਹ ਗਲਤ ਹੈ ਬਈ, ਗਲਤ ਹੈ। ਪਰ ਮਿੱਤਰੋ, ਆਪਾਂ ਕਿਹੜਾ ਵੀ ਉਹਦੇ ਵਿੱਚ ਕੋਈ ਤੁਹਾਨੂੰ ਵਧਾ ਕੇ ਜਾਣਕਾਰੀ ਦੇਤੀ ਜਾਂ ਉਹਦੇ ਵਿੱਚ ਗਲਤ ਅਫਵਾਹ ਉਡਾਤੀ। ਜਿੰਨੀ ਜਾਣਕਾਰੀ ਅਸੀਂ ਉੱਥੋਂ ਚੱਕੀ, ਉਹਨਾਂ ਦੇ ਮੂੰਹੋਂ ਸੁਣੀ, ਉਹੀ ਤੁਹਾਡੇ ਸਾਹਮਣੇ ਉਹਨਾਂ ਦੇ ਮੂੰਹੋਂ ਹੀ ਤੁਹਾਨੂੰ ਸੁਣਾਤੀ। ਤਾਂ ਪਤਾ ਉਹਨਾਂ ਨੂੰ ਵੀ ਨਹੀਂ ਸੀਗਾ ਵੀ ਇਹ ਕਹਾਣੀ ਹੈ, ਤਾਂ ਇਹ ਕਣਕ ਵੱਢੀ ਜਾਂਦੇ ਹਰੀ ਭਰੀ, ਐਡਾ ਨੁਕਸਾਨ ਕਰੀ ਜਾਂਦੇ, 4 ਕਿੱਲਿਆਂ ਦਾ 2 ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਹੈ। ਕੌਣ 2 ਲੱਖ ਰੁਪਏ ਦਾ ਬਈ ਕਿੱਲਿਆਂ ਦਾ, 2 ਲੱਖ ਰੁਪਈਆਂ ਦਾ 4 ਕਿੱਲਿਆਂ ਦੀ ਕਣਕ ਵਢਾ ਕੇ ਨੁਕਸਾਨ ਕਰਦਾ ਹੈਗਾ ਅੱਜ ਦੇ ਸਮੇਂ? ਬਈ ਇਹ ਕੋਈ ਮਜਬੂਰੀ ਵੀ ਨਹੀਂ ਸੀ, ਕੁਝ ਨਹੀਂ ਸੀ। ਕਾਰਨਾਂ ਦਾ ਮਿੱਤਰੋ ਇਹਦੇ ਵਿੱਚ ਅਸਲ ਆਹ ਸੀਗਾ ਜਿਹੜਾ ਤੁਸੀਂ ਇਹ ਸੁਣ ਲਿਆ ਹੁਣ। ਤਾਂ ਮਿੱਤਰੋ, ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਉਸ ਵੀਡੀਓ ਬਾਰੇ ਕੋਈ ਵਹਿਮ ਰਹਿ ਗਿਆ ਹੋਊ। ਬਾਕੀ ਜੇਕਰ ਤੁਹਾਡਾ ਵਹਿਮ ਰਹਿੰਦਾ ਤਾਂ ਕਮੈਂਟ ਬਾਕਸ ਖਾਲੀ ਪਿਆ ਮਿੱਤਰੋ, ਕਮੈਂਟ ਕਰਕੇ ਸਾਨੂੰ ਦੱਸ ਦਿਓ, ਤੁਹਾਡਾ ਉਹ ਵਹਿਮ ਵੀ ਅਸੀਂ ਦੂਰ ਕਰ ਦਿਆਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਮਿੱਤਰੋ।